ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 25ਵਾਂ ਦਿਨ, ਅੱਜ ਸੁਪਰੀਮ ਕੋਰਟ ਵਿੱਚ ਪੇਸ਼ ਕੀਤੀ ਜਾਵੇਗੀ ਮੈਡੀਕਲ ਰਿਪੋਰਟ। ਦੇਰ ਰਾਤ ਤੱਕ ਹੁੰਦੇ ਰਹੇ ਜਗਜੀਤ ਸਿੰਘ ਡੱਲੇਵਾਲ ਦੇ ਮੈਡੀਕਲ ਟੈਸਟ, ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਕਰਵਾਇਆ ਗਿਆ ਚੈੱਕਅਪ। ਬੀਤੇ ਦਿਨ ਅਚਾਨਕ ਬੇਹੋਸ਼ ਹੋਏ ਸਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। ਸੁਪਰੀਮ ਕੋਰਟ ਦੀ ਸੁਣਵਾਈ ਲਈ ਚਿੱਠੀ ਅਤੇ E-mail ਰਾਹੀਂ ਡੱਲੇਵਾਲ ਨੇ ਭੇਜਿਆ ਆਪਣਾ ਪੱਖ। ਬੀਤੇ ਦਿਨ ਹੋਸ਼ ਵਿੱਚ ਆਉਣ ਤੋਂ ਬਾਅਦ ਸੁਪਰੀਮ ਕੋਰਟ ਦੀ ਸੁਣਵਾਈ ਵਿੱਚ ਡੱਲੇਵਾਲ ਨੇ ਹੋਣਾ ਸੀ ਸ਼ਾਮਲ। 15 ਮਿੰਟ ਤੱਕ ਜਗਜੀਤ ਸਿੰਘ ਡੱਲੇਵਾਲ ਨੂੰ ਗੱਲ ਰੱਖਣ ਦਾ ਨਹੀਂ ਦਿੱਤਾ ਗਿਆ ਸਮਾਂ। ਜਲੰਧਰ ਵਿੱਚ ਅੱਜ ਬੂਥਾਂ ਤੇ ਭੇਜੀਆਂ ਜਾਣਗੀਆਂ EVM ਮਸ਼ੀਨਾਂ, 176 ਸੰਵੇਦਨਸ਼ੀਲ ਅਤੇ 6 ਅਤੀ ਸੰਵੇਦਨਸ਼ੀਲ ਕੇਂਦਰਾਂ ਤੇ ਵਧਾਈ ਗਈ ਸੁਰੱਖਿਆ, 2000 ਮੁਲਾਜ਼ਮ ਕੀਤੇ ਜਾਣਗੇ ਤਾਇਨਾਤ। ਅੱਜ ਅੰਮ੍ਰਿਤਸਰ ਦੇ ਬੂਥਾਂ ਤੇ ਵੀ ਭੇਜੀਆਂ ਜਾਣਗੀਆਂ EVM ਮਸ਼ੀਨਾਂ, 300 ਪੋਲਿੰਗ ਸਟੇਸ਼ਨ ਸੰਵੇਦਨਸ਼ੀਲ, 245 ਅਤੀ ਸੰਵੇਦਨਸ਼ੀਲ, ਕਈ ਬੂਥਾਂ ਦੀਆਂ ਬਦਲੀਆਂ ਥਾਵਾਂ। ਸੌਦਾ ਸਾਧ ਦੀਆਂ ਵਧੀਆਂ ਮੁਸ਼ਕਲਾਂ, ਮੁੱਖ ਮੁਲਜ਼ਮ ਪ੍ਰਦੀਪ ਕਲੇਰ ਸੌਦਾ ਸਾਧ ਦੇ ਖਿਲਾਫ ਗਵਾਹੀ ਦੇਣ ਲਈ ਹੋਇਆ ਤਿਆਰ। SIT ਨੇ ਸਰਕਾਰੀ ਗਵਾਹ ਬਣਾਉਣ ਲਈ ਅਦਾਲਤ ਵਿੱਚ ਦਿੱਤੀ ਸੀ ਅਰਜ਼ੀ। ਪੰਜਾਬ ਚੰਡੀਗੜ੍ਹ ਵਿੱਚ 5 ਦਿਨਾਂ ਤੋਂ ਸ਼ੀਤ ਲਹਿਰ ਤੋਂ ਨਹੀਂ ਮਿਲੀ ਰਾਹਤ, 10 ਜ਼ਿਲ੍ਹਿਆਂ ਵਿੱਚ ਧੁੰਦ ਦਾ ਯੈਲੋ ਅਲਰਟ। ਪਠਾਨਕੋਟ ਵਿਖੇ 3.5 ਡਿਗਰੀ ਦਰਜ ਕੀਤਾ ਗਿਆ ਤਾਪਮਾਨ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।